ਅੰਮ੍ਰਿਤਸਰ ਦੇ ਹਲਕਾ ਮਜੀਠਾ ਦਾ ਪਿੰਡ ਮਰੜੀ ਕਲਾਂ ਨਸ਼ਾ ਮੁਕਤ ਹੋ ਗਿਆ। ਇਸ ਸੰਬੰਧੀ ਪੂਰੇ ਪਿੰਡ ਵਿੱਚ ਥਾਂ-ਥਾਂ ਤੇ ਨਸ਼ਾ ਮੁਕਤ ਹੋਰਡਿੰਗ ਲਗਾ ਦਿੱਤੇ ਗਏ ਨੇ। ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਨੇ ਦੱਸਿਆ ਹੈ ਕਿ ਸਾਡਾ ਪਿੰਡ ਅੱਜ ਤੋਂ ਬਿਲਕੁਲ ਨਸ਼ੇ ਤੋਂ ਰਹਿਤ ਹੈ। ਸਾਡਾ ਪਿੰਡ ਪਹਿਲਾਂ ਜ਼ਹਿਰੀਲੀ ਸ਼ਰਾਬ ਕਾਰਨ ਕਾਫੀ ਬਦਨਾਮ ਹੋਇਆ ਸੀ। ਇੱਥੇ ਦਰਜਨਾਂ ਮੌਤਾਂ ਹੋਈਆਂ ਸਨ, ਜਿਸ ਤੋਂ ਬਾਅਦ ਅਸੀਂ ਪ੍ਰਣ ਕੀਤਾ ਸੀ ਕਿ ਅਸੀਂ ਆਪਣਾ ਪਿੰਡ ਨਸ਼ੇ ਤੋਂ ਰਹਿਤ ਕਰਾਂਗੇ ਤੇ ਅੱਜ ਸਾਡਾ ਪਿੰਡ ਨਸ਼ੇ ਤੋਂ ਬਿਲਕੁਲ ਰਹਿਤ ਹੋ ਚੁੱਕਿਆ ਹੈ। ਇਸ ਵੇਲੇ ਇੱਕ ਮਤਾ ਵੀ ਪਾਸ ਕੀਤਾ ਗਿਆ ਹੈ ਕਿ ਕੋਈ ਵੀ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਨਹੀਂ ਦੇਵੇਗਾ। ਇਸ ਮੌਕੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ, ਹਲਕਾ ਇੰਚਾਰਜ ਤਲਬੀਰ ਸਿੰਘ ਗਿੱਲ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੀ ਪਹੁੰਚੇ ਨੇ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਸਾਡੀ ਸਰਕਾਰ ਦਾ ਟੀਚਾ ਹੈ ਕਿ ਪੰਜਾਬ ਦਾ ਇਕੱਲਾ ਇਕੱਲਾ ਪਿੰਡ ਨਸ਼ੇ ਤੋਂ ਰਹਿਤ ਕੀਤਾ ਜਾਵੇਗਾ। ਇਸੇ ਕਰਕੇ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇਸ ਵੇਲੇ ਪਿੰਡ ਮਰੜੀ ਕਲਾਂ ਦੇ ਸਰਪੰਚ ਬਲਵਿੰਦਰ ਸਿੰਘ, ਹਲਕਾ ਮਜੀਠਾ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕੀ ਕੁਝ ਕਿਹਾ, ਤੁਹਾਡੇ ਨਾਲ।
ਮਰੜੀ ਕਲਾਂ ਪਿੰਡ ਨੂੰ ਅੱਜ ਨਸ਼ਾ ਮੁਕਤ ਕੀਤਾ ਗਿਆ ਹੈ। ਤੁਹਾਡਾ ਵਿੱਚ ਵੱਡਾ ਸਹਿਯੋਗ ਹੈ, ਸਰਪੰਚ ਸਾਹਿਬ ਦਾ ਸਹਿਯੋਗ ਹੈ, ਕਿਵੇਂ ਦੇਖਦੇ ਹੋ?
ਦੇਖੋ, ਥੋੜਾ ਸਮਾਂ ਪਹਿਲਾਂ, ਕੋਈ ਡੇਢ ਦੋ ਮਹੀਨੇ ਪਹਿਲਾਂ, ਤੁਹਾਨੂੰ ਪਤਾ ਕਿ ਇੱਥੇ ਇੱਕ ਬਹੁਤ ਵੱਡਾ ਘਟਨਾ ਵਾਪਰੀ ਸੀਗੀ, ਜਿੱਥੇ ਜ਼ਹਿਰੀਲੀ ਸ਼ਰਾਬ ਨਾਲ ਬਹੁਤ ਵੱਡੇ ਪੱਧਰ ਤੇ ਮੌਤਾਂ ਹੋਈਆਂ ਸੀਗੀਆਂ। ਔਰ ਉਸ ਦਿਨ ਤੋਂ ਲਾਗੇ ਲਾਗੇ ਦੇ ਪਿੰਡਾਂ ਨੇ ਵੀ, ਇਕੱਲੇ ਮਰੜੀ ਕਲਾਂ ਦੇ ਨਹੀਂ, ਲਾਗੇ ਲਾਗੇ ਦੇ ਪਿੰਡਾਂ ਨੇ ਵੀ ਇਸ ਗੱਲ ਦਾ ਤਹੱਈਆ ਕੀਤਾ, ਕਿਉਂਕਿ ਇੱਕ ਬਦਨਾਮੀ ਹੁੰਦੀ ਹੈ ਪਿੰਡਾਂ ਦੀ, ਵਰਲਡ ਲੈਵਲ ਤੇ ਇਸ ਪਿੰਡ ਦੀ ਬਦਨਾਮੀ ਹੋਈ। ਉਦੋਂ ਦਾ ਇਸ ਪਿੰਡ ਦਾ ਜਿਹੜਾ ਤਹੱਈਆ ਕੀਤਾ ਕਿ ਇਸ ਪਿੰਡ ਨੂੰ ਅਸੀਂ ਜਲਦ ਜਿਹੜਾ ਉਹ ਨਸ਼ਾ ਮੁਕਤ ਕਰਕੇ ਪਿੰਡ ਬਣਾਵਾਂਗੇ। ਔਰ ਅੱਜ ਇਹ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੋ ਗਿਆ। ਔਰ ਉੱਥੇ ਅੱਜ ਸਾਡੇ ਜਿਹੜੇ ਹਲਕੇ ਦੇ ਮੇਨ ਮੇਨ ਇਸ ਸਰਕਲ ਦੇ ਬੰਦੇ ਸੀ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਕਿ ਅੱਜ ਜਿਹੜੀ ਪਵਿੱਤਰ ਧਰਤੀ ਆ ਬਾਬਾ ਨਾਮਦੇਵ ਜੀ ਦੀ, ਅੱਜ ਇੱਥੇ ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਪ੍ਰਣ ਕਰਾਇਆ ਵਾ ਕਿ ਅਸੀਂ ਕਿਸੇ ਵੀ ਮਾੜੇ ਅਨਸਰ ਦੀ ਜਿਹੜੀ ਉਹ ਜ਼ਮਾਨਤ ਨਹੀਂ ਦੇਵਾਂਗੇ। ਪੁਲਿਸ ਨੂੰ ਖੁੱਲ੍ਹੀ ਛੁੱਟੀ ਆ ਕਿ ਜਿਹੜਾ ਨਸ਼ਾ ਵੇਚਦਾ ਵਾ ਉਹਨੂੰ ਚੁੱਕੋ ਤੇ ਬਣਦੀ ਕਾਰਵਾਈ ਕਰੋ, ਉਹਦੀ ਕੋਈ ਮਦਦ ਨਹੀਂ।
ਅਸੀਂ ਕਹਿ ਸਕਦੇ ਕਿ ਅਧਿਕਾਰਕ ਤੌਰ ਤੇ ਅੱਜ ਇਸ ਪਿੰਡ ਨੂੰ ਨਸ਼ਾ ਮੁਕਤ ਪਿੰਡ ਐਲਾਨ ਦਿੱਤਾ ਗਿਆ ਹੈ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਐਸਐਸਪੀ ਸਾਹਿਬ ਵੀ ਇੱਥੇ ਆਏ ਸੀਗੇ, ਬਿਲਕੁਲ ਅਸੀਂ ਕਹਿ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ। ਫਿਰ ਇਸੇ ਕਰਕੇ ਅੱਜ ਐਸਐਸਪੀ ਸਾਹਿਬ ਆਏ, ਕਿਉਂਕਿ ਸਰਪੰਚ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਇੱਥੇ ਇੱਕ ਵੱਡਾ
ਮਜੀਠਾ ਹਲਕਾ ਹਮੇਸ਼ਾ ਹੀ ਨਸ਼ੇ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਿਹਾ। ਹੁਣ ਤੁਹਾਡੀ ਸਰਕਾਰ ਦੇ ਵੇਲੇ ਜਦੋਂ ਤੁਹਾਡੇ ਹਲਕਾ ਇੰਚਾਰਜ ਲੱਗੇ, ਕੀ ਲੱਗਦਾ ਵੀ ਫਰਕ ਪਵੇਗਾ?
ਦੇਖੋ, ਸੁਰਖੀਆਂ ਦੇ ਵਿੱਚ ਤੇ ਨਸ਼ੇ ਨੂੰ ਕਰਕੇ ਰਿਹਾ ਹੀ ਆ, ਸਾਰੇ ਵਰਲਡ ਦੇ ਵਿੱਚ ਹੀ ਰਿਹਾ ਵਾ। ਅਸੀਂ ਬਾਬਾ ਨਾਮਦੇਵ ਜੀ ਦਾ ਓਟ ਆਸਰਾ ਲਿਆ, ਗੁਰੂ ਘਰ ਖਲੋਤੇ ਆ। ਆਪਦੀ ਤਨਦੇਹੀ ਦੇ ਨਾਲ ਰਾਤ ਦਿਨ ਮਿਹਨਤ ਕਰਾਂਗੇ ਕਿ ਇਸ ਹਲਕੇ ਨੂੰ ਪੰਜਾਬ ਦੇ ਬਾਕੀ ਹਲਕਿਆਂ ਨਾਲੋਂ ਪਹਿਲਾਂ ਨਸ਼ਾ ਮੁਕਤ ਬਹੁਤ ਵੱਡਾ।
ਕਿੱਡਾ ਕੁ ਵੱਡਾ ਟੀਚਾ ਮੰਨਦੇ ਹੋ ਇਸ ਕਿਉਂਕਿ 2 ਸਾਲ ਹਲੇ ਪਏ ਨੇ, ਤੁਸੀਂ ਕਾਫੀ ਲੰਮਾ ਸਮਾਂ ਤੁਹਾਡੇ ਕੋਲ ਹੈਗਾ। ਲੱਗਦਾ ਕਿ ਹੋਰ ਪਿੰਡ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਮੁਕਤ
ਬਿਲਕੁਲ, ਬਿਲਕੁਲ ਜੀ, ਸਾਡੇ ਹੋਣੇ ਬੜੇ ਹੋ ਗਏ। ਇੱਕ ਸਾਡਾ ਸਰਹਾਲਾ ਪਿੰਡ ਹੈ ਜੀ।
ਠੀਕ ਹੈ ਜੀ।
ਕੱਤੂ ਨਗਰ ਸਰਕਲ ਦੇ ਵਿੱਚ ਪਿੰਡ ਆ, ਉਹ ਵੀ ਨਸ਼ਾ ਮੁਕਤ ਪਿੰਡ ਆ, ਇਹ ਵੀ ਨਸ਼ਾ ਮੁਕਤ ਪਿੰਡ, ਹੋਰ ਦੋ ਚਾਰ ਪਿੰਡ ਜਿਹੜੇ ਆ ਨਸ਼ਾ ਮੁਕਤ ਹੋਏ ਆ। ਔਰ ਅਸੀਂ ਬਹੁਤ ਰਾਤ ਦਿਨ ਮਿਹਨਤ ਕਰ ਰਹੇ ਆ ਔਰ ਤਗੜੇ ਹੋ ਕੇ ਕਰਾਂਗੇ। ਕੋਈ ਵੀ ਕੰਮ ਆ, ਜਦੋਂ ਬੰਦਾ ਟੀਚਾ ਧਾਰ ਲਵੇ, ਫਿਰ ਜ਼ਰੂਰ ਉਹਦੇ ਸਾਈਡ ਕਰਨਾ।
ਧੰਨਵਾਦ। ਤੁਹਾਡਾ ਪਿੰਡ ਮਰੜੀ ਕਲਾਂ ਜਿਹੜਾ ਹੈ ਨਸ਼ਾ ਮੁਕਤ ਹੋਇਆ ਹੈ, ਜਿਸ ਦੇ ਵਿੱਚ ਸਿਆਸੀ ਲੀਡਰਾਂ ਨੇ, ਐਸਐਸਪੀ ਸਾਹਿਬ ਨੇ ਸ਼ਮੂਲੀਅਤ ਕੀਤੀ ਹੈ। ਕਿਵੇਂ ਦੇਖ ਰਹੇ ਹੋ ਆਪਣਾ ਪਿੰਡ ਨਸ਼ਾ ਮੁਕਤ ਕਰਕੇ?
ਵੇਖ ਲਓ ਜੀ, ਪਿਛਲੇ ਦਿਨੀਂ ਇੱਕ ਬੜਾ ਵੱਡਾ ਦੁਖਾਂਤ ਵਾਪਰਿਆ ਸੀਗਾ।
ਜ਼ਹਿਰੀਲੀ ਸ਼ਰਾਬ ਦਾ ਕਰਕੇ ਮੌਤਾਂ ਹੋ ਗਈਆਂ ਪਿੰਡ ਦੇ ਵਿੱਚ, ਔਰ ਸਾਡਾ ਪਿੰਡ ਹੀ ਜਿਹੜਾ ਸੀ ਉਹ ਗਲੋਬਲ ਲੈਵਲ ਤੇ ਇੱਕ ਸੈਂਟਰ ਦੇ ਤੌਰ ਤੇ ਸ਼ੋਅ ਹੋਇਆ ਵੀ ਇੱਥੋਂ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਪੀ ਕੇ ਲੋਕ ਮਰੇ ਨੇ। ਬੜਾ ਮਨ ਤੇ ਬੋਝ ਸੀਗਾ। ਅਸੀਂ ਸਾਰੇ ਪਿੰਡ ਵਾਸੀਆਂ ਨੇ ਸਲਾਹ ਕੀਤੀ, ਪੁਲਿਸ ਪ੍ਰਸ਼ਾਸਨ ਨਾਲ ਕੀਤੀ, ਆਪਣੇ ਲੀਡਰ ਸਾਹਿਬਾਨਾਂ ਨਾਲ ਕੀਤੀ ਔਰ ਯਤਨ ਕਰਕੇ ਤੇ ਇੱਕ ਸ਼ਰਾਬ ਤੇ ਉੱਕੀ ਬਿਲਕੁਲ ਬੰਦ ਹੋ ਗਈ, ਉਸ ਦਿਨ ਤੋਂ ਇੱਥੇ ਹੁਣ ਵਿਕਦੀ ਨਹੀਂ ਗੀ। ਔਰ ਚਿੱਟੇ ਦਾ ਵੀ ਇੱਥੇ ਬਹੁਤ ਜ਼ੋਰ ਸੀਗਾ। ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਿਹੜੇ ਚਿੱਟੇ ਦੇ ਉਹ ਛੋਟੇ ਮੋਟੇ ਵਪਾਰੀ ਸੀ, ਉਹ ਕੁਝ ਫੜ ਕੇ ਜੇਲ੍ਹ 'ਚ ਘੱਲ ਦਿੱਤੇ, ਕੁਝ ਜਿਹੜੇ ਉਹ ਸੈਂਟਰਾਂ ਦੇ ਵਿੱਚ ਘੱਲ ਘੱਲ ਕੇ ਉਹਨਾਂ ਨੂੰ ਤੇ ਪਿੰਡ ਜਿਹੜਾ ਵਾ ਉਹ ਨਸ਼ਾ ਮੁਕਤ ਕਰ ਦਿੱਤਾ ਗਿਆ ਵਾ। ਅਸੀਂ ਆਪਣੇ ਲੀਡਰ ਸਾਹਿਬਾਨ ਤੇ ਐਸਐਸਪੀ ਸਾਹਿਬਾਨ ਨੂੰ ਅੱਜ ਇੱਥੇ ਸੱਦਿਆ ਸੀ ਕਿ ਤੁਸੀਂ ਤੁਹਾਡੀ ਮੌਜੂਦਗੀ ਦੇ ਵਿੱਚ ਹੀ ਉਹ ਉਸ ਦੁਕਾਨ ਦੇ ਵਿੱਚ ਪਿੰਡ ਜਿਹੜਾ ਉਹ ਨਸ਼ੇ ਦਾ ਕਰਕੇ ਬਦਨਾਮ ਹੋਇਆ ਮੌਤਾਂ ਹੋਣ ਕਰਕੇ, ਤੇ ਤੁਹਾਡੀ ਮੌਜੂਦਗੀ ਦੇ ਵਿੱਚ ਹੀ ਅਸੀਂ ਚਾਹੁੰਦੇ ਆ ਇਹ ਐਲਾਨ ਕਰਨਾ ਕਿ ਅੱਜ ਤੋਂ ਮਰੜੀ ਕਲਾਂ ਪਿੰਡ ਜਿਹੜਾ ਵਾ ਉੱਥੇ ਇੱਥੇ ਹੁਣ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣਾ।
ਠੀਕ ਹੈ ਜੀ।
ਤੇ ਜਿਹੜੀ ਇਹ ਵੀ ਗੱਲ ਕਹੀ ਗਈ ਕਿ ਜੇਕਰ ਕੋਈ ਨਸ਼ੇ ਦੇ ਕੇਸ 'ਚ ਫੜਿਆ ਜਾਂਦਾ, ਉਹਦੀ ਜ਼ਮਾਨਤ ਜਿਹੜੀ ਆ ਉਹ ਨਹੀਂ ਦਿੱਤੀ ਜਾਊਗੀ ਕਿਸੇ ਨੂੰ।
ਉਹ ਅਸੀਂ ਪਿੰਡ ਵਾਲਿਆਂ ਨੇ ਪਹਿਲਾਂ ਹੀ ਇਹ ਸਾਰਾ ਸਲਾਹ ਮਸ਼ਵਰਾ ਕੀਤਾ ਆ, ਕਿਉਂਕਿ ਪਿਛਲੇ ਦਿਨੀਂ ਜਦੋਂ ਪੰਚਾਇਤਾਂ ਦੀਆਂ ਚੋਣਾਂ ਸੀ ਤੇ ਸਾਡੇ ਪਿੰਡ ਵੀ ਬੜੀ ਧੜੇਬੰਦੀ ਸੀ। ਅਸੀਂ ਸਾਰੇ ਪਿੰਡ ਦੇ ਇਕੱਠਿਆਂ ਹੋ ਕੇ ਇਹ ਇੱਕ ਮਤਾ ਕੀਤਾ ਸੀਗਾ ਕਿ ਆਪਾਂ ਸਰਬਸੰਮਤੀ ਦੇ ਨਾਲ ਸਰਪੰਚ ਬਣਾਈਏ ਤੇ ਮੇਨ ਮੁੱਦਾ ਸਾਡਾ ਇਹ ਸੀ ਕਿ ਨਸ਼ੇ ਖਤਮ ਕੀਤੇ ਜਾਣ।
ਠੀਕ ਹੈ ਜੀ।
ਔਰ ਅਸੀਂ ਉਸ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋਏ ਆ। ਪ੍ਰਸ਼ਾਸਨ ਨੇ ਮਦਦ ਕੀਤੀ ਆ, ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਭਗਵੰਤ ਸਿੰਘ ਜੀ ਮਾਨ ਹੋਣਾਂ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਆ, ਉਹਦਾ ਵੀ ਅਸਰ ਹੋਇਆ। ਔਰ ਜਿਹੜੀ ਸਾਡੇ ਪਿੰਡ ਵੱਲੋਂ ਇੱਕ ਤਹੱਈਆ ਕੀਤਾ ਗਿਆ ਸੀਗਾ ਕਿ ਅਸੀਂ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਰਹਿਣ ਦੇਣਾ, ਉਹ ਸਾਰਾ ਕੁਝ ਜਿਹੜਾ ਸੀ ਉਹ ਮਿਲ ਜੁਲ ਕੇ ਤੇ ਅਸੀਂ ਇਹ ਕਾਮਯਾਬ ਹੋਏ ਇਸ ਗੱਲ 'ਚ। ਹੁਣ ਅਸੀਂ ਐਲਾਨੀਆ ਇਹ ਕਹਿ ਸਕਦੇ ਹਾਂ ਕਿ ਪਿੰਡ ਜਿਹੜਾ ਉਹ ਨਸ਼ਾ ਮੁਕਤ ਆ। ਔਰ ਇਹ ਵੀ ਮਸ਼ਵਰਾ ਕੀਤਾ ਗਿਆ ਆ ਕਿ ਨਸ਼ੇ ਵਾਲੇ ਬੰਦੇ ਦੇ ਕੋਈ ਮਗਰ ਨਹੀਂ ਜਾਏਗਾ, ਚੌਂਕੀ ਥਾਣੇ 'ਚ ਵੀ ਜ਼ਮਾਨਤ ਕਰਾਉਣੀ ਤੇ ਬਹੁਤ ਵੱਡੀ ਗੱਲ ਆ। ਔਰ ਇਹ ਜਿਹੜਾ ਵਾ ਉਹ ਅੱਜ ਤੋਂ ਅਸੀਂ ਇਹ ਐਲਾਨ ਕਰਦੇ ਆ ਕਿ ਮਰੜੀ ਕਲਾਂ ਜਿਹੜਾ ਉਹ ਪਿੰਡ ਨਸ਼ਾ
ਠੀਕ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਸਾਡੇ ਨਾਲ ਗੱਲਬਾਤ ਇਸ ਬਾਰੇ। ਧਾਲੀਵਾਲ ਸਾਹਿਬ, ਲਾਈਵ ਚੱਲਦਾ ਪਿਆ, ਕੀ ਕਹਿਣਾ ਚਾਹੋਗੇ ਜਿਹੜਾ ਪਿੰਡ ਨੂੰ ਨਸ਼ਾ ਮੁਕਤ
ਮਜੀਠੇ ਦੀ ਧਰਤੀ ਤੇ ਖੜੇ ਮਜੀਠੇ ਦੇ ਮਰੜੀ ਕਲਾਂ ਨਾਮਦੇਵ ਜੀ ਦੇ ਗੁਰੂ ਘਰ ਦੇ ਵਿੱਚ ਖੜੇ।
ਜੀ ਜੀ
ਇੱਥੇ ਅੱਜ ਹਲਕੇ ਦੇ ਪੰਚਾਂ ਸਰਪੰਚਾਂ ਦੀ ਹਲਕਾ ਇੰਚਾਰਜ ਸਰਦਾਰ ਕੁਲਬੀਰ ਸਿੰਘ ਗਿੱਲ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਹੈ।
ਜੀ।
ਮੈਂ ਮੀਟਿੰਗ ਦੇ ਵਿੱਚ ਆਇਆ ਸੀ, ਸਾਡੇ ਐਸਐਸਪੀ ਸਾਹਿਬ ਵੀ ਆਏ ਆ। ਅਸੀਂ ਪ੍ਰਣ ਕੀਤਾ ਮਜੀਠੇ ਦੇ ਲੋਕਾਂ ਨੂੰ ਸੱਦਾ ਦਿੱਤਾ ਕਿ ਮਜੀਠੇ ਦੇ ਲੋਕ ਤਲਬੀਰ ਸਿੰਘ ਗਿੱਲ ਦੀ ਅਗਵਾਈ 'ਚ ਇਸ ਹਲਕੇ ਚੋਂ ਨਸ਼ਾ ਵੀ ਖਤਮ ਕਰਨਗੇ ਤੇ ਜਿਹੜੇ ਨਸ਼ੇ ਦੇ ਸੌਦਾਗਰ, ਜਿਹੜੇ ਨਸ਼ਾ ਲੈ ਕੇ ਆਏ ਪੰਜਾਬ ਦੀ ਧਰਤੀ ਦੇ ਉੱਤੇ, ਉਹਨਾਂ ਦਾ ਸਿਆਸੀ ਖਾਤਮਾ ਵੀ ਜਿਹੜਾ ਇਸ ਹਲਕੇ ਦੇ ਲੋਕ ਕਰਨਗੇ ਤੇ ਪੰਜਾਬ ਦੇ ਵਿੱਚ 27 ਦੇ ਵਿੱਚ ਇੱਕ ਨਵਾਂ ਇਤਿਹਾਸ ਜਿਹੜਾ ਸਿਰਜਣਗੇ, ਇਹ ਬੇਨਤੀ ਕੀਤੀ ਆ।
ਜੀ ਇਹ ਡਰੱਗ ਫ੍ਰੀ ਹੋਇਆ ਜੀ ਪਿੰਡ ਮਰੜੀ ਕਲਾਂ, ਇੱਥੇ ਮੌਤਾਂ ਵੀ ਹੋਈਆਂ ਸੀਗੀਆਂ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਿਲਕੁਲ।
ਕਿ ਬਿਲਕੁਲ ਇੱਥੇ ਨਸ਼ਾ ਖਤਮ ਹੋ ਜੀ।
ਆਹ ਸਰਪੰਚ ਸਾਹਿਬ ਖੜੇ ਆ। ਪੰਜਾਬ ਦੇ ਬਹੁਤ ਪਿੰਡ ਜਿਹੜੇ ਨਸ਼ਾ ਮੁਕਤ ਹੋ ਰਹੇ, ਇਹ ਵੀ ਪਿੰਡ ਹੋ ਗਿਆ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਪਿੰਡ ਵਿੱਚ ਕੋਈ ਨਹੀਂ ਬੰਦਾ ਰਿਹਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ ਕਿ ਅੱਜ ਪਿੰਡਾਂ ਦੇ ਪਿੰਡ ਜਿਹੜੇ ਉਹ ਨਸ਼ਾ ਮੁਕਤ ਜਿਹੜੇ ਹੋ ਰਹੇ। ਸੋ ਮਜੀਠਾ ਹਲਕਾ ਪੂਰਾ ਜਲਦੀ ਨਸ਼ਾ ਮੁਕਤ ਹੋ ਜਾਊਗਾ। ਤਲਬੀਰ ਸਿੰਘ ਗਿੱਲ ਹੋਣੀਂ ਲੱਗੇ ਆ ਇਹ ਨਸ਼ਾ ਮੁਕਤ ਵੀ ਹੋਊਗਾ ਤੇ ਨਸ਼ਾ ਦੇ ਸਮਗਲਰਾਂ ਤੋਂ ਇਹ ਹਲਕੇ ਨੂੰ ਮੁਕਤ ਕਰਾਇਆ ਜਾਊਗਾ।
ਜੀ।
ਸਿਆਸੀ ਸਮਗਲਰਾਂ ਤੋਂ ਇਸ ਹਲਕੇ ਨੂੰ ਜਿਹੜਾ ਮੁਕਤ ਕਰਾਇਆ ਜਾਊਗਾ।
ਜੀ ਨਾਲ ਤਲਬੀਰ ਮਰੜੀ ਕਲਾਂ ਪਿੰਡ ਨੂੰ ਅੱਜ ਨਸ਼ਾ ਮੁਕਤ।